CBSE ਪੱਧਰ ਦਾ ਸਕੂਲ ਹੈ, 1 ਰੁਪਿਆ ਕਿਸੇ ਸਟੂਡੈਂਟ ਤੋਂ ਇਸ ਸਕੂਲ 'ਚ ਲਿਆ ਨਹੀਂ ਜਾਂਦਾ। ਬੱਚੇ ਮੁਫਤ ਪੜ੍ਹਾਈ ਕਰਦੇ ਨੇ ਇਸ ਸਕੂਲ ਦੇ ਵਿੱਚ। ਕਿ ਜੇ ਬੱਚਾ ਸਕੂਲੋਂ ਬਾਹਰ ਜਾਣ ਤੋਂ ਬਾਅਦ ਕਿਸੇ ਨੇ ਕੋਈ ਵੀ ਪੜ੍ਹਾਈ ਆਪਟ ਕਰਨੀ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਆਰਥਿਕ ਤੌਰ ਤੇ ਪਰਿਵਾਰ ਕਮਜ਼ੋਰ ਹੈ, ਸਕਾਲਰਸ਼ਿਪ ਦਿੰਦਾ ਹੈ। ਸਕੂਲ ਦੇ ਵਿੱਚ ਜੋ ਪੜ੍ਹਾਇਆ ਜਾ ਰਿਹਾ, ਮੈਂ ਉਹਦੇ ਤੋਂ ਬਹੁਤ ਮੁਤਾਸਰ ਹੋਇਆ। ਤਬਲੇ ਦੀ ਕਲਾਸ ਦਿੱਤੀ ਜਾ ਰਹੀ ਹੈ, ਹਾਰਮੋਨੀਅਮ ਦੀ ਅਲੱਗ ਕਲਾਸ ਦਿੱਤੀ ਜਾ ਰਹੀ। ਇਹ ਨਹੀਂ ਕਿ ਇੱਕ ਤਬਲਾ ਪਿਆ ਉੱਥੇ, ਤਬਲੇ ਹੀ ਤਬਲੇ ਤੁਹਾਨੂੰ ਫੋਟੋ 'ਚ ਨਜ਼ਰ ਆ ਰਹੇ ਹੈ। ਇੱਥੇ ਬੈਠ ਕੇ ਬੱਚੇ ਤਬਲਾ ਸਿੱਖਦੇ ਆ ਬੜੇ ਇਤਮਿਨਾਨ ਦੇ ਨਾਲ। ਹਾਰਮੋਨੀਅਮ, ਕਿਸੇ ਨੂੰ ਹਾਰਮੋਨੀਅਮ ਪਸੰਦ ਹੈ, ਉਹ ਹਾਰਮੋਨੀਅਮ ਸਿੱਖੇ। ਗੱਤਕੇ ਦੀ ਕਲਾਸਾਂ ਹੁੰਦੀਆਂ ਨੇ। ਲੈਬ ਬੜੀ ਪਿਆਰੀ ਬਣਾਈ ਹੈ ਸਕੂਲ ਦੇ ਅੰਦਰ। ਆਰਟ ਵਰਕ ਜਿਹੜਾ ਬੱਚਿਆਂ ਨੇ ਕੀਤਾ, ਉਹ ਬਹੁਤ ਸੋਹਣਾ ਹੈ। ਮੈਂ ਬੱਚਿਆਂ ਨੂੰ ਪੁੱਛਿਆ, ਬਣਨਾ ਕੀ ਚਾਹੁੰਦੇ ਹੋ? ਕਹਿੰਦੇ ਡਾਕਟਰ, ਇੰਜੀਨੀਅਰ ਤੋਂ ਗਾਂਹ ਐਰੋਨੋਟਿਕਸ ਤੱਕ ਅਸੀਂ ਸੋਚ ਰਹੇ ਹਾਂ, ਐਰੋਨੋਟਿਕਲ ਇੰਜੀਨੀਅਰਸ ਪੈਦਾ ਕਰਨੇ। ਇਹ ਸਕੂਲ ਦੱਸ ਰਿਹਾ ਉਹਨਾਂ ਨੂੰ।
ਇਹ ਸੋਚ ਹੀ ਹੈ ਨਾ ਮੱਕੜ ਸਾਹਿਬ।
ਔਰ ਬਾਣੀ ਦੇ ਨਾਲ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਬੱਚਾ ਐਂਟਰ ਕਰਦਾ ਹੈ ਜਦੋਂ ਟੀਚਰ, ਉਦੋਂ ਉਹ ਜਵਾਬ ਦਿੰਦੇ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰਿੰਦਰ ਸਿੰਘ ਕਪਾਨੀ ਦੀ ਫੋਟੋ ਲਾਈ ਹੈ, ਦੱਸ ਰਹੇ ਆ ਬੱਚਿਆਂ ਨੂੰ ਵੀ ਇਹ ਫਾਦਰ ਆਫ ਫਾਈਬਰ ਆਪਟਿਕਸ ਹੈ।
ਜੀ। ਜੀ।
ਇਹਦੀ ਬਦੌਲਤ ਅੱਜ ਪੂਰੀ ਦੁਨੀਆ, ਮੋਗੇ ਦਾ ਸਰਦਾਰ ਅਮਰੀਕਾ ਜਾ ਕੇ ਧੁੰਮਾ ਪਾਇਆ ਸੀ, ਉਹਦੇ ਕਰਕੇ ਅੱਜ ਸਾਰੀ ਦੁਨੀਆ 'ਚ ਇੰਟਰਨੈਟ ਚੱਲ ਰਿਹਾ ਹੈ।
ਜੀ।
ਇਹ ਉਹ ਸਕੂਲ ਦੱਸ ਰਿਹਾ ਹੈ। ਸਕੂਲਾਂ ਵਰਗਾ ਸਕੂਲ ਹੈ, ਵੱਖਰਾ ਕੁਝ ਨਹੀਂ ਹੈ।
ਜੀ।
ਪਰ ਜਿਸ ਤਰੀਕੇ ਨਾਲ ਉਹਨਾਂ ਨੇ ਆਰਗੇਨਾਈਜ਼ ਕੀਤਾ, ਇਹ ਬੜੀ ਬਾਕਮਾਲ ਗੱਲ ਹੈ। ਕਿਸੇ ਦਾ ਜਾਤ ਪਾਤ ਧਰਮ ਨਹੀਂ ਦੇਖਿਆ ਜਾਂਦਾ ਔਰ ਇਹ ਫਾਊਂਡੇਸ਼ਨ ਐਜੂਕੇਟ ਪੰਜਾਬ ਦੇ ਨਾਂ ਤੋਂ ਪ੍ਰੋਜੈਕਟ ਜਿਹੜਾ ਚਲਾ ਰਹੀ ਹੈ। ਸਟਾਫ ਰੂਮ ਹੈ, ਉਹਦਾ ਨਾਂ ਹੈ ਮਹਾਰਾਣੀ ਜਿੰਦ ਕੌਰ ਸਟਾਫ ਰੂਮ। ਹੁਣ ਤੁਰੇ ਜਾਂਦੇ ਬੱਚਾ ਕੋਈ ਤਾਂ ਪੁੱਛੂਗਾ ਨਾ ਵੀ ਮਹਾਰਾਣੀ ਜਿੰਦ ਕੌਰ ਕੌਣ ਸੀ? ਤੁਸੀਂ ਇਤਿਹਾਸ ਦੱਸਦੇ ਹੋ, ਉਹਦੇ ਜ਼ਿਹਨ 'ਚ ਰਹੂਗਾ ਵੀ ਮੈਂ ਜਿਹੜੇ ਸਕੂਲ 'ਚ ਪੜ੍ਹੀ ਹਾਂ, ਉੱਥੇ ਮਹਾਰਾਣੀ ਜਿੰਦ ਕੌਰ ਸਟਾਫ ਰੂਮ ਸੀ।
ਇਤਿਹਾਸ ਵੀ ਹੈ।
ਜਿੰਦ ਕੌਰ ਕੌਣ ਸੀ? ਉਹ ਸ਼ੇਰੇ ਪੰਜਾਬ ਦੀ ਧਰਮ ਪਤਨੀ ਤੇ ਆਖਰੀ ਰਾਜੇ ਮਹਾਰਾਜਾ ਦਲੀਪ ਸਿੰਘ ਦੀ ਮਾਂ ਸੀ। ਫਿਰ ਉਹ ਕਹਾਣੀ ਦੱਸੂ ਕਿ ਤੁਹਾਡਾ ਰਾਜ ਕਿਵੇਂ ਗਿਆ। ਭਗਤ ਪੂਰਨ ਸਿੰਘ ਦੀ ਵੀ ਤਸਵੀਰ ਹੈ। ਉਹ ਬੱਚੇ ਪੁੱਛਦੇ ਹੋਣਗੇ, ਮੈਮ ਇਹ ਕੌਣ ਨੇ? ਉਹ ਦੱਸਦੇ ਹੋਣਗੇ ਕਿ ਬੇਟਾ, ਇਹ ਪਦਮ ਸ਼੍ਰੀ ਭਗਤ ਪੂਰਨ ਸਿੰਘ ਨੇ, ਜਿਨ੍ਹਾਂ ਨੇ ਬਾਣੀ ਗੁਰਸਿੱਖੀ ਕੱਲੀ ਸੁਣੀ ਤੇ ਪੜ੍ਹੀ ਨਹੀਂ, ਆਪਦੇ ਜੀਵਨ 'ਚ ਹੰਢਾਈ, ਜਿਨ੍ਹਾਂ ਨੇ ਸੜਕਾਂ ਤੋਂ ਤੁਰੇ ਜਾਂਦੇ ਪੱਥਰ ਤੇ ਰੋੜੇ ਚੱਕ ਚੱਕ ਕੇ ਆਪਦੇ ਬੈਗ 'ਚ ਪਾ ਲਏ।
ਮੱਕੜ ਸਾਹਿਬ, NGOs ਤਰ੍ਹਾਂ ਤਰ੍ਹਾਂ ਦੇ ਪੰਜਾਬ 'ਚ ਚੱਲ ਰਹੇ ਨੇ। ਬਹੁਤ ਸਾਰੇ NGOs ਪੜ੍ਹਾਈ ਨੂੰ ਲੈ ਕੇ ਕੰਮ ਕਰ ਰਹੇ ਨੇ, ਬਹੁਤ ਸਾਰੇ NGOs health ਨੂੰ ਲੈ ਕੇ ਕੰਮ ਕਰ ਰਹੇ ਨੇ। ਅੱਜ ਆਪਾਂ ਵੀ ਇੱਕ ਸਕੂਲ 'ਚ ਵਿਜ਼ਿਟ ਕੀਤਾ, ਉਹ ਸਟੱਡੀਜ਼ ਨੂੰ ਲੈ ਕੇ ਇੱਕ NGO run ਕਰ ਰਹੇ ਨੇ। ਉਹਨੂੰ ਕਿਸ ਤਰ੍ਹਾਂ ਤੁਸੀਂ ਆਪਦੀ ਨਜ਼ਰ ਨਾਲ ਦੇਖਦੇ ਹੋ?
ਜਗਪ੍ਰੀਤ ਜੀ, ਸਰਕਾਰਾਂ ਦਾ ਬੇਸਿਕ ਕੰਮ ਕੀ ਸੀਗਾ? ਸਰਕਾਰਾਂ ਜਿਨ੍ਹਾਂ ਨੇ ਤੁਹਾਨੂੰ ਗਲੀਆਂ, ਨਾਲੀਆਂ ਤੇ ਸੜਕਾਂ ਬਣਾਉਣ ਤੱਕ ਸੀਮਤ ਰੱਖਿਆ, ਜਿਨ੍ਹਾਂ ਨੇ ਤੁਹਾਡੇ ਮੁਹੱਲੇ ਦੇ ਵਿੱਚ ਸਟਰੀਟ ਲਾਈਟ ਲਾਉਣ ਨੂੰ ਅਚੀਵਮੈਂਟ ਦੱਸਿਆ, ਉਹਨਾਂ ਦਾ ਕੰਮ ਸੀ ਕਿ ਤੁਹਾਨੂੰ ਹੈਲਥ ਤੇ ਐਜੂਕੇਸ਼ਨ ਸਰਵਿਸਿਜ਼ ਚੋਟੀ ਦੀ ਤੇ ਮੁਫਤ ਇਹ ਪ੍ਰੋਵਾਈਡ ਕਰਦੇ।
ਜੀ।
ਤੁਸੀਂ ਕੈਨੇਡਾ ਜਾ ਕੇ ਆਏ ਹੋ, ਮੈਂ ਆਸਟ੍ਰੇਲੀਆ ਕਈ ਗੇੜੇ ਲਾ ਚੁੱਕਿਆ, ਯੂਰਪ ਦੀਆਂ ਕੁਝ ਕੰਟਰੀਜ਼ ਦੇਖ ਲਈਆਂ ਨੇ, ਦੁਬਈ ਵਰਗਾ ਮੁਲਕ ਆਪਾਂ ਦੇਖ ਲਿਆ।
ਜੀ।
ਜਿਹੜਾ ਵੱਡਾ ਬੁਨਿਆਦੀ ਫਰਕ ਨਜ਼ਰ ਆਉਂਦਾ, ਆਪਾਂ ਅਕਸਰ ਇਹ ਗੱਲ ਕਰਦੇ ਹਾਂ, ਜਦੋਂ ਕੋਈ ਇੱਥੋਂ ਕੈਨੇਡਾ ਜਾਂਦਾ ਵੀ ਹੈ, ਆਪਣਾ ਮਿੱਤਰ ਲਵਲੀ ਗਿਆ, ਜਿਵੇਂ ਆਪਾਂ ਉਹਨੂੰ ਪੁੱਛਿਆ ਖਰਚਾ ਪੂਰਾ ਹੋ ਜਾਂਦਾ?
ਜੀ।
ਕਹਿੰਦਾ ਜਵਾਕਾਂ ਦੀ ਤਾਂ ਚਿੰਤਾ ਨਹੀਂ ਹੈਗੀ।
ਚਿੰਤਾ ਨਹੀਂ ਹੈਗੀ ਜੀ।
ਕਿਉਂ ਨਹੀਂ ਹੈ? ਕਹਿੰਦਾ ਜੀ ਜਵਾਕ ਦੀ ਤਾਂ ਪੜ੍ਹਾਈ ਫ੍ਰੀ ਹੈ, ਸਗੋਂ ਸਰਕਾਰ 18 ਸਾਲ ਤੱਕ ਜਦੋਂ ਉਹ ਹੋਊਗਾ ਖਰਚਾ ਦੇਈ ਜਾਂਦੀ ਹੈ ਵੀ ਆਹ ਲਓ ਮਾਂ ਪਿਓ ਦੇ ਖਾਤੇ 'ਚ ਆ ਜਾਂਦਾ ਵੀ ਜਵਾਕ ਦਾ ਤੁਹਾਡੀ ਚਿੰਤਾ ਸਾਡੀ ਹੈ।
ਪੜ੍ਹਾਈ ਫ੍ਰੀ ਹੈ, ਪੈਨਸ਼ਨ ਵੀ ਦਿੰਦੀ ਹੈ। ਜੀ।
ਭਾਰਤ 'ਚ ਵੀ ਜਵਾਕ ਦਾ ਅਸਲੀ ਮਾਲਕ ਕੌਣ ਹੈ ਪਤਾ ਤੁਹਾਨੂੰ? ਬੱਚੇ ਦਾ ਮਾਲਕ ਮਾਤਾ ਪਿਤਾ ਨਹੀਂ ਹੈ, ਸਟੇਟ ਹੈ।
ਹੋਰ ਕੌਣ ਹੈ ਜੀ? ਅੱਛਾ ਜੀ।
ਸਟੇਟ ਬੱਚੇ ਦੀ ਮਾਲਕ ਹੈ ਸਾਡੇ ਕਨਸਟੀਟਿਊਸ਼ਨ ਦੇ ਹਿਸਾਬ ਤੇ। ਸਟੇਟ ਤੈਅ ਕਰ ਸਕਦੀ ਹੈ ਜੇ ਮਾਂ ਪਿਓ, ਆਪਾਂ ਅਕਸਰ ਇਹ ਸੁਣਦੇ ਆ ਨਾ ਵੀ ਬਾਹਰਲੇ ਮੁਲਕ 'ਚ ਤਾਂ ਮਾਂ ਪਿਓ ਝਿੜਕ ਵੀ ਨਹੀਂ ਸਕਦਾ, ਪੁਲਿਸ ਆ ਕੇ ਬੱਚੇ ਨੂੰ ਕਸਟਡੀ 'ਚ ਲੈ ਜਾਂਦੀ ਹੈ।
ਜੀ, ਬਿਲਕੁਲ।
ਤੁਹਾਡੇ ਵੀ ਕਾਨੂੰਨ ਉਹੀ ਨੇ।
ਮੱਕੜ ਸਾਹਿਬ, ਤੁਸੀਂ ਦੱਸ ਤਾਂ ਰਹੇ ਹੋ।
ਮੈਂ ਇਹ ਨਹੀਂ ਕਹਿ ਰਿਹਾ, ਮੈਂ ਗੱਲ ਕਿੱਥੇ ਲੈ ਕੇ ਆ ਰਿਹਾ, ਸਕੂਲ ਵੱਲ ਲੈ ਕੇ ਆ ਰਿਹਾ।
ਜੀ।
ਮੈਂ ਤਾਂ ਕਹਿ ਰਿਹਾ ਕਿ ਸਟੇਟ ਦੀਆਂ ਰਿਸਪੌਂਸਿਬਿਲਟੀਆਂ ਕੀ ਨੇ, ਤੁਹਾਨੂੰ ਤੁਹਾਡੇ ਅਧਿਕਾਰ ਹੀ ਨਹੀਂ ਦੱਸੇ ਜਾਂਦੇ। ਸਟੇਟ ਜਿਹੜੀ ਹੈ ਤੁਹਾਨੂੰ ਇਹ ਦੱਸਣ ਤੱਕ ਕਿ ਗਲੀਆਂ ਨਾਲੀਆਂ ਬਣਾਤੀਆਂ 5 ਸਾਲਾਂ ਬਾਅਦ ਤੇ ਉਸੇ 'ਚ ਤੁਸੀਂ ਲੜੀ ਜਾਓ, ਗੁਆਂਢੀ ਨਾਲ ਲੜ ਪਏ ਵੀ ਤੇਰੀ ਥੜੀ ਭੰਨਤੀ, ਉਹ ਕਹਿੰਦਾ ਤੇਰੀ ਥੜੀ ਜ਼ਿਆਦਾ ਉੱਚੀ ਸੀ, ਉਹ ਕਹਿੰਦਾ ਗਲੀ ਹੁਣ ਉੱਚੀ ਹੋ ਗਈ, ਕਿਉਂ ਗਲੀ ਦੇ ਉੱਤੇ ਗਲੀ ਬਣੀ ਜਾਂਦੀ ਹੈ, ਮੇਰਾ ਮਕਾਨ ਨੀਵਾਂ ਰਹਿ ਜਾਊਗਾ, ਮੇਰੇ ਅੰਦਰ ਪਾਣੀ ਵੜ ਜਾਊਗਾ। ਏਦੂ ਗਾਂਹ ਨਾ ਉਹਨਾਂ ਨੇ ਤੁਹਾਨੂੰ ਸੋਚਣ ਦੇਣਾ ਨਾ ਵਿਚਾਰਨ ਦੇਣਾ। ਤੁਸੀਂ ਕੀਤੀ ਗੱਲ ਅੱਜ ਇੱਕ ਸਕੂਲ ਦੀ, ਸੁਚੱਜੀ ਫਾਊਂਡੇਸ਼ਨ ਵੱਲੋਂ ਸਕੂਲ ਚਲਾਇਆ ਜਾ ਰਿਹਾ ਲੁਧਿਆਣਾ ਦੇ ਵਿੱਚ।
ਜੀ। ਜੀ।
ਪੰਜਾਬ 'ਚ ਹੋਰ ਬਹੁਤ ਸਾਰੀਆਂ ਥਾਵਾਂ ਤੇ ਸਕੂਲ ਚੱਲ ਰਹੇ ਹੈ।
ਜੀ।
ਜੇ ਤੁਸੀਂ ਸ਼ਾਹਕੋਟ ਦੇ ਨੇੜੇ ਗਿੱਦੜ ਪਿੰਡੀ ਜਾਓ, ਇੱਥੇ ਸਕੂਲ ਚੱਲ ਰਿਹਾ ਹੈ।
ਜੀ।
ਦੇਵੀਗੜ੍ਹ ਦੇ ਨੇੜੇ ਪਿੰਡ ਦੇ ਵਿੱਚ ਇੱਕ ਸਕੂਲ ਚੱਲ ਰਿਹਾ ਹੈ। ਰਾਜਪੁਰੇ ਦੇ ਨੇੜੇ ਸਕੂਲ ਇਹ ਪਿੰਡ ਦੇ ਵਿੱਚ ਚੱਲ ਰਿਹਾ ਹੈ। ਬਠਿੰਡੇ ਦੇ ਨੇੜੇ ਇੱਕ ਮੌੜ ਮੰਡੀ ਦੇ ਨੇੜੇ ਸਕੂਲ ਚੱਲ ਰਹੇ ਹੈ। ਇਹ ਸਕੂਲ ਕੀ ਕਰ ਰਹੇ ਹੈ? ਬਾਕੀ ਵੀ ਸਕੂਲ ਚੱਲ ਰਹੇ ਹੈ, ਫਿਰ ਅੱਜ ਅਸੀਂ ਇਹਨਾਂ ਦੀ ਗੱਲ ਕਿਉਂ ਕਰਨ ਲੱਗੇ ਹਾਂ?
ਨਾਲ ਨਾਲ ਫੋਟੋਆਂ ਜਿਹੜੀਆਂ ਖਿੱਚੀਆਂ ਨੇ ਮੈਂ, ਉਹ ਕੈਮਰੇ ਤੇ ਇਹ ਨਾਲ ਨਾਲ ਸਕਰੀਨ ਤੇ ਦਿਖਾਉਂਦੇ ਰਹੋ ਤੁਸੀਂ। ਸਕੂਲਾਂ ਵਰਗਾ ਸਕੂਲ ਹੈ, ਵੱਖਰਾ ਕੁਝ ਨਹੀਂ ਹੈ ਪਰ ਜਿਸ ਤਰੀਕੇ ਨਾਲ ਉਹਨਾਂ ਨੇ ਆਰਗੇਨਾਈਜ਼ ਕੀਤਾ, ਇਹ ਬੜੀ ਬਾਕਮਾਲ ਗੱਲ ਹੈ।
ਜੀ,
CBSE ਪੱਧਰ ਦਾ ਸਕੂਲ ਹੈ, ਪੈਟਰਨ CBSE ਦਾ। 1 ਰੁਪਿਆ ਕਿਸੇ ਸਟੂਡੈਂਟ ਤੋਂ ਇਸ ਸਕੂਲ 'ਚ ਲਿਆ ਨਹੀਂ ਜਾਂਦਾ। ਬੱਚੇ ਮੁਫਤ ਪੜ੍ਹਾਈ ਕਰਦੇ ਨੇ ਸਕੂਲ ਦੇ ਵਿੱਚ। ਸਕਾਲਰਸ਼ਿਪ ਦਿੰਦਾ ਹੈ ਇਹ ਸੰਸਥਾ ਕਿ ਜੇ ਬੱਚਾ ਸਕੂਲੋਂ ਬਾਹਰ ਜਾਣ ਤੋਂ ਬਾਅਦ ਕਿਸੇ ਨੇ ਕੋਈ ਵੀ ਪੜ੍ਹਾਈ ਆਪਟ ਕਰਨੀ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਆਰਥਿਕ ਤੌਰ ਤੇ ਪਰਿਵਾਰ ਕਮਜ਼ੋਰ ਹੈ, ਕਿਸੇ ਦਾ ਜਾਤ ਪਾਤ ਧਰਮ ਨਹੀਂ ਦੇਖਿਆ ਜਾਂਦਾ ਔਰ ਇਹ ਫਾਊਂਡੇਸ਼ਨ ਐਜੂਕੇਟ ਪੰਜਾਬ ਦੇ ਨਾਂ ਤੋਂ ਪ੍ਰੋਜੈਕਟ ਜਿਹੜਾ ਚਲਾ ਰਹੀ ਹੈ, ਉਸ ਪ੍ਰੋਜੈਕਟ ਦੇ ਤਹਿਤ ਉਹ ਬੱਚਾ ਅਡਾਪਟ ਕੀਤਾ ਜਾਂਦਾ ਹੈ, ਡੋਨਰਸ ਨਾਲ ਜੁੜਦੇ ਹੈ। ਮੰਨ ਲਓ ਕਿ XY ਬੱਚੇ ਨੇ ਜਾਂ ਮਿਸਾਲ ਦੇ ਤੌਰ ਤੇ ਗੁਰਨਾਮ ਸਿੰਘ ਨਾਂ ਦੇ ਬੱਚੇ ਨੇ ਪੜ੍ਹਨਾ ਹੈ ਤੇ ਜਗਪ੍ਰੀਤ ਸਿੰਘ ਨੂੰ ਇਹ ਲੱਗ ਰਿਹਾ ਹੈ ਕਿ ਮੈਂ ਕਿਸੇ ਬੱਚੇ ਦੀ ਪੜ੍ਹਾਈ 'ਚ ਮੈਂ ਯੋਗਦਾਨ ਪਾਵਾਂ ਉਹ ਗੁਰਨਾਮ ਦੀ ਪੜ੍ਹਾਈ ਦਾ ਸਾਰਾ ਖਰਚਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੀ,
ਤੁਸੀਂ ਪੈਸਾ ਸਿੱਧਾ ਉਹਦੇ ਖਾਤੇ 'ਚ ਪਾਓਗੇ, ਸਿੱਧਾ, ਫਾਊਂਡੇਸ਼ਨ ਨਹੀਂ ਲਊਗੀ ਤੁਹਾਡੇ ਤੋਂ। ਔਰ ਬੱਚੇ ਦੀ ਪੜ੍ਹਾਈ ਦੇ ਖਰਚ ਦਾ ਸਾਰਾ ਹਿਸਾਬ ਕਿਤਾਬ 1 ਸਾਲ ਬਾਅਦ ਤੁਹਾਨੂੰ ਲਿਆ ਕੇ ਦੱਸ ਦਿੰਦੇ ਵੀ ਆ ਲਓ,
ਚਾਹੇ ਉਹ ਮੰਥਲੀ ਮੰਨ ਲਓ ਨੇ 1000 ਰੁਪਏ ਦਾ ਖਰਚਾ ਕੀਤਾ ਜੀ,
ਇੰਨੇ ਦੀ ਟਿਊਸ਼ਨ ਫੀਸ ਲੱਗੀ, ਇੰਨੇ ਦੀਆਂ ਕਿਤਾਬਾਂ ਆਈਆਂ, ਇੰਨੇ ਦਾ ਯੂਨੀਫਾਰਮ ਆਇਆ, ਇੰਨੇ ਦੀ ਸਟੇਸ਼ਨਰੀ ਆਈ, ਆਹ ਪੈਸਾ ਲੱਗਿਆ। ਜਗਪ੍ਰੀਤ ਜੀ ਤੁਸੀਂ ਇੰਨੇ ਦਿੱਤੇ ਸੀ, ਇੰਨੇ ਬੱਚੇ ਕੋਲ ਬਚੇ ਪਏ ਆ ਜਾਂ ਇੰਨੇ ਉਹਦੇ ਕੋਲੋਂ ਵੱਧ ਖਰਚੇ ਹੋ ਗਏ, ਤੁਸੀਂ ਹੋਰ ਦੇਣੇ ਆ ਤਾਂ ਦੇ ਸਕਦੇ ਹੋ
ਜੀ।
ਸਕੂਲ ਦੇ ਵਿੱਚ ਜੋ ਪੜ੍ਹਾਇਆ ਜਾ ਰਿਹਾ, ਮੈਂ ਉਹਦੇ ਤੋਂ ਬਹੁਤ ਮੁਤਾਸਰ ਹੋਇਆ। ਤਬਲੇ ਦੀ ਕਲਾਸ ਦਿੱਤੀ ਜਾ ਰਹੀ ਹੈ, ਹਾਰਮੋਨੀਅਮ ਦੀ ਅਲੱਗ ਕਲਾਸ ਦਿੱਤੀ ਜਾ ਰਹੀ। ਇਹ ਨਹੀਂ ਕਿ ਇੱਕ ਤਬਲਾ ਪਿਆ ਉੱਥੇ, ਤਬਲੇ ਹੀ ਤਬਲੇ ਤੁਹਾਨੂੰ ਫੋਟੋ 'ਚ ਨਜ਼ਰ ਆ ਰਹੇ ਆ। ਇੱਥੇ ਬੈਠ ਕੇ ਬੱਚੇ ਤਬਲਾ ਸਿੱਖਦੇ ਆ ਬੜੇ ਇਤਮਿਨਾਨ ਦੇ ਨਾਲ, ਤਹੰਮੁਲ ਦੇ ਨਾਲ। ਹਾਰਮੋਨੀਅਮ, ਕਿਸੇ ਨੂੰ ਹਾਰਮੋਨੀਅਮ ਪਸੰਦ ਹੈ ਉਹ ਹਾਰਮੋਨੀਅਮ ਸਿੱਖੇ। ਗੱਤਕੇ ਦੀ ਕਲਾਸਾਂ ਹੁੰਦੀਆਂ ਨੇ। ਲੈਬ ਬੜੀ ਪਿਆਰੀ ਬਣਾਈ ਹੈ ਸਕੂਲ ਦੇ ਅੰਦਰ। ਆਰਟ ਵਰਕ ਜਿਹੜਾ ਬੱਚਿਆਂ ਨੇ ਕੀਤਾ ਉਹ ਬਹੁਤ ਸੋਹਣਾ ਹੈ। ਬੱਚਿਆਂ ਦੇ ਮਾਨਸਿਕ ਵਿਕਾਸ ਦੇ ਨਾਲ ਨਾਲ ਮੋਰਲ ਵੈਲਿਊਜ਼ ਤੇ ਧਿਆਨ ਦਿੱਤਾ ਜਾਂਦਾ ਹੈ। ਕਲਾਸ ਰੂਮਸ ਬੜੇ ਸੋਹਣੇ ਨੇ, ਏਸੀ ਕਲਾਸ ਰੂਮਸ, ਏਸੀ। ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਸਿੱਖਿਆ ਤਬਦੀਲੀ ਲਿਆ ਦੇਵਾਂਗੇ, ਤੁਸੀਂ ਆਹ ਸਕੂਲ ਦੇਖ ਲਓ, ਸਾਰੇ ਪੰਜਾਬ 'ਚ ਇਹਨੂੰ ਰੈਪਲੀਕੇਟ ਕਰ ਲਓ।
ਇੰਟਰਨੈਸ਼ਨਲ ਸਕੂਲ ਜਿਵੇਂ ਆਪਾਂ ਕਹਿ ਦਿੰਦੇ
ਇਹ ਇਕੱਲਾ ਸੁਚੱਜੀ ਫਾਊਂਡੇਸ਼ਨ ਦਾ ਇਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਠੇਕਾ ਨਹੀਂ ਲਿਆ ਵੀ ਉਹ ਸਾਰੇ ਪੰਜਾਬ ਨੂੰ ਐਜੂਕੇਟ ਕਰਨ, ਉਹਨਾਂ ਨੇ ਤੁਹਾਨੂੰ ਮਾਡਲ ਬਣਾ ਕੇ ਦੇਤਾ।
ਜੀ।
ਦੇਖੋ ਉਸ ਮਾਡਲ ਨੂੰ ਔਰ ਪੰਜਾਬ ਦੀ ਗਲੀ ਗਲੀ 'ਚ ਮੈਂ ਹੈਰਾਨ ਹੋ ਗਿਆ। ਮੈਨੂੰ ਜਦੋਂ ਕੰਪਿਊਟਰ ਲੈਬ 'ਚ ਲੈ ਕੇ ਗਏ ਉੱਥੋਂ ਦੇ ਜਿਹੜੇ ਪ੍ਰਬੰਧਕ ਸੀਗੇ, ਰਾਜਦੀਪ ਭਾਜੀ ਹੋਣੇ ਔਰ ਮੈਡਮ ਨੇ ਜਿਹੜੇ, ਬੱਚੀ ਉੱਥੇ ਫੋਟੋਸ਼ਾਪ ਦੇ ਉੱਤੇ ਗ੍ਰਾਫਿਕ ਡਿਜ਼ਾਈਨਿੰਗ ਸਿੱਖ ਰਹੀ ਸੀ, 8ਵੀਂ 9ਵੀਂ ਕਲਾਸ ਦੀ।
ਕਿੰਨੇ?
ਇਹੀ ਤਾਂ ਸਕਿੱਲ ਅਸੀਂ ਆਪਦੇ ਬੱਚਿਆਂ ਨੂੰ ਦੇਣਾ ਚਾਹੁੰਦੇ ਹਾਂ।
ਜੀ ਬਿਲਕੁਲ, ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕਰਦੇ ਹਾਂ।
ਸੋਚੋ ਜਰਾ, ਸਪੋਰਟਸ, ਉਹਦੇ ਨਾਲ ਐਕਸਟਰਾ ਕਰਿਕੂਲਰ ਦੇ ਨਾਂ ਤੇ ਹੁਣ ਤੱਕ ਤੁਸੀਂ ਤੇ ਮੈਂ, ਸਾਡੀ ਸਪੋਰਟਸ ਦੀ, ਮੈਂ ਇੰਨੇ ਮਹਿੰਗੇ ਸਕੂਲ 'ਚ ਪੜ੍ਹਿਆ, ਸਪੋਰਟਸ ਦੀ ਕਲਾਸ ਕੀ ਹੁੰਦੀ ਸੀ ਪਤਾ? ਇੱਕ 40 ਰੁਪਈਆਂ ਦੀ ਫੁੱਟਬਾਲ ਸਪੋਰਟਸ ਰੂਮ 'ਚੋਂ ਚੱਕ ਕੇ ਲਿਆਣੀ, ਜਿਹਦੇ 'ਚ ਹਵਾ ਵੀ ਉਹ ਜਿਹਦੇ ਨਾਲ ਸਾਈਕਲ ਵਾਲੇ ਨਾਲ ਮਾਰ-ਮਾਰ ਫੂਕਾਂ ਆਪ ਭਰਦੇ ਸੀ ਤੇ ਲੈ ਜਾਣਾ ਗਰਾਊਂਡ 'ਚ, ਅੱਧਾ ਘੰਟਾ ਕਦੇ ਉਧਰ ਲੈ ਗਏ ਕਦੇ ਉਧਰ, ਖੇਡ ਦਾ ਪਤਾ ਹੀ ਨਹੀਂ, ਕਿਸੇ ਨੇ ਇਹ ਨਹੀਂ ਦੱਸਿਆ ਵੀ ਫੁੱਟਬਾਲ ਖੇਡੀ ਦੀ ਕਿਵੇਂ ਹੈ, ਬੇਸਿਕ ਰੂਲ ਨਹੀਂ ਪਤਾ, ਤੇ ਕਲਾਸ ਖਤਮ ਹੋਈ ਆ ਗਏ, ਸਾਡਾ ਹੋ ਗਿਆ ਜੀ ਸਪੋਰਟਸ ਦਾ ਪੀਰੀਅਡ।
ਆਪ ਦੇ ਨਾਲ ਜੀ, ਬੇਸਿਕ ਰੂਲਸ ਨਹੀਂ ਪਤਾ ਹੁੰਦੇ ਬੱਚਿਆਂ ਨੂੰ।
ਪਰ ਮੈਨੂੰ ਖੁਸ਼ੀ ਹੋਈ, ਮੈਂ ਟੀਚਰ ਨੂੰ ਉਹਨਾਂ ਦੇ ਪੁੱਛਿਆ ਕਿ ਹੋਰ, ਉਹ ਕਹਿੰਦੇ ਕਿ ਇਸ ਤੋਂ ਬਾਅਦ ਇਲਸਟ੍ਰੇਟਰ ਸਿਖਾਵਾਂਗੇ, ਫਿਰ ਅਡੋਬ ਪ੍ਰੀਮੀਅਰ ਸਿਖਾਵਾਂਗੇ, ਅਸੀਂ ਇਹਦੇ ਨਾਲ ਆਫਟਰ ਇਫੈਕਟ ਸਿਖਾਵਾਂਗੇ ਇਹ ਤੋਂ ਬਾਅਦ ਬੱਚਿਆਂ ਨੂੰ। ਯਕੀਨ ਮੰਨੋ ਜਿਹੜਾ
ਬੱਚੇ ਨੇ ਮਨ ਲੱਗਦਾ ਸਕੂਲ ਤੋਂ ਬਾਅਦ ਜੌਬ ਕਰਨ ਲੱਗ ਜਾਣਾ
ਮੈਂ ਕਹਿੰਦਾ ਜੀ, ਮੈਂ ਉਹਨਾਂ ਨੂੰ ਕਹਿ ਕੇ ਆਇਆ ਵੀ ਬੱਚੇ ਜਿਹੜੇ ਤੁਹਾਡੇ ਚੰਗੇ ਨੇ ਸਾਡੇ ਨਾਲ ਜੋੜੋ, ਅਸੀਂ ਹੁਣੇ ਤੋਂ ਟ੍ਰੇਨਿੰਗ ਦੇ ਦਿਆਂਗੇ ਜਦੋਂ ਨੂੰ ਬੱਚਾ, ਕਿਉਂਕਿ ਆਰਥਿਕ ਪੱਧਰ ਦੇ ਉੱਤੇ ਜਿਹੜੇ ਕਮਜ਼ੋਰ ਪਰਿਵਾਰ ਨੇ ਉਹਨਾਂ ਦੇ ਬੱਚੀਆਂ ਬੱਚੇ ਉੱਥੇ ਪੜ੍ਹ ਰਹੇ ਆ, ਤੇ ਉਹ ਤਾਂ ਗ੍ਰੈਜੂਏਸ਼ਨ ਤੱਕ ਉਹ ਫਿਲਮਾਂ 'ਚ ਗ੍ਰਾਫਿਕ ਬਣਾਉਣ ਲੱਗ ਪਏ।
ਜੀ, ਫਿਲਮਾਂ 'ਚ ਗ੍ਰਾਫਿਕ ਬਣਾਉਣ ਜੀ।
ਸੋਚੋ, ਇਹੀ ਤਾਂ ਅਸੀਂ ਪੈਦਾ ਕਰਨਾ ਹੈ।
ਬਿਲਕੁਲ,
ਮੈਂ ਬੱਚਿਆਂ ਨੂੰ ਪੁੱਛਿਆ ਬਣਨਾ ਕੀ ਚਾਹੁੰਦੇ ਹੋ, ਕਹਿੰਦੇ ਡਾਕਟਰ, ਇੰਜੀਨੀਅਰ ਤੋਂ ਗਾਂਹ ਐਰੋਨੋਟਿਕਸ ਤੱਕ ਅਸੀਂ ਸੋਚ ਰਹੇ ਹਾਂ, ਐਰੋਨੋਟਿਕਲ ਇੰਜੀਨੀਅਰਸ ਪੈਦਾ ਕਰਨੇ। ਇਹ ਸਕੂਲ ਦੱਸ ਰਿਹਾ ਉਹਨਾਂ ਨੂੰ,
ਇਹ ਸੋਚ ਹੀ ਹੈ ਨਾ ਮੱਕੜ ਸਾਹਿਬ
ਔਰ ਬਾਣੀ ਦੇ ਨਾਲ ਜੁੜੇ ਹੋਏ ਨੇ।
ਜੀ।
ਅੱਜ ਪੰਜਾਬ 'ਚ ਤੁਸੀਂ ਰੋਜ਼ ਕਹਿੰਦੇ ਹੋ ਨਾ ਕਿ ਸਕੂਲ ਬਣ ਰਹੇ ਆ ਆਹ ਫਲਾਨੇ ਧਰਮ ਦੇ, ਸਾਨੂੰ ਤਾਂ ਖਾ ਗਏ ਜੀ, ਸਾਨੂੰ ਤਾਂ ਲੁੱਟ ਲਿਆ ਇਸ ਧਰਮ ਨੇ। ਉਹ ਧਰਮ ਵਾਲੇ ਤੁਹਾਨੂੰ ਜੇ ਲੁੱਟਦੇ ਤੇ ਤੁਸੀਂ ਆਪਦੇ ਇਹੋ ਜਿਹੇ ਸਕੂਲ ਪ੍ਰਮੋਟ ਕਰ ਲਓ ਭਾਈ।
ਜੀ।
ਆਓ ਸਾਰਾ ਪੰਜਾਬ ਰਲ ਕੇ ਇਹ ਤਹੱਈਆ ਕਰ ਲੇ ਕਿ ਐਜੂਕੇਟ ਪੰਜਾਬ ਪ੍ਰੋਜੈਕਟ 'ਚ ਅਸੀਂ ਵੀ ਆਪਦਾ ਯੋਗਦਾਨ ਪਾਉਣੇ ਆ, ਸਾਰੇ ਪੰਜਾਬ 'ਚ ਸਕੂਲ ਖੋਲ੍ਹਦੇ ਆ। ਆਜੋ ਦੇਖਿਓ, ਸਿਰਾਂ ਤੇ ਦਸਤਾਰਾਂ ਨੇ ਉਹਨਾਂ ਦੇ, ਧੀਆਂ ਦੇ ਸਿਰਾਂ ਤੇ ਚੁੰਨੀਆਂ ਨੇ।
ਬਿਲਕੁਲ
ਇਹੀ ਚਾਹੁੰਦੇ ਹੋ ਨਾ, ਰੋਜ਼ ਇਹ ਗੱਲਾਂ ਕਰਦੇ ਹੋ ਸੱਭਿਆਚਾਰ ਦੀਆਂ, ਤੇ ਇਸ ਸਕੂਲ 'ਚ ਸਾਰਾ ਕੁਝ ਹੈ।
ਬਿਲਕੁਲ ਬਿਲਕੁਲ।
ਸਿਰਾਂ ਤੇ ਚੁੰਨੀਆਂ ਨੇ, ਦਸਤਾਰਾਂ ਨੇ ਸਿਰ ਦੇ ਉੱਤੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਬੱਚਾ ਐਂਟਰ ਕਰਦਾ ਜਦੋਂ ਟੀਚਰ ਉਦੋਂ ਉਹ ਜਵਾਬ ਦਿੰਦੇ ਆ।
ਜਿਵੇਂ ਆਪਾਂ
ਨਾਲ ਗੁੱਡ ਮਾਰਨਿੰਗ ਗੁੱਡ ਈਵਨਿੰਗ ਵੀ ਸਿਖਾਇਆ ਜਾਂਦਾ ਹੈ, ਇੰਗਲਿਸ਼ ਦੇ ਨਾਲ ਪੰਜਾਬੀ ਵੀ ਹੈ, ਸਾਰਾ ਕੁਝ ਹੈ ਜੋ ਤੁਹਾਨੂੰ ਚਾਹੀਦਾ ਹੈ। ਫੈਸਲਾ ਤੁਹਾਡੇ ਹੱਥ ਹੈ ਕਿ ਤੁਹਾਨੂੰ ਇਹ ਮਾਡਲ ਚਾਹੀਦੇ ਹੈ ਜਾਂ ਤੁਸੀਂ ਆਪ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਉੱਤੋਂ ਉੱਤੋਂ ਰੌਲਾ ਪਾਈ ਜਾਓ ਵੀ ਨਹੀਂ ਜੀ ਲੁੱਟੇ ਗਏ ਮਾਰੇ ਗਏ, ਤੇ ਚਾਹੁੰਦੇ ਇਹੀ ਹੋ ਵੀ ਸਾਡੇ ਬੱਚੇ ਵੀ ਮਿਸ਼ਨਰੀ ਸਕੂਲਾਂ 'ਚ ਪੜ੍ਹਨ।
ਨਹੀਂ ਬੜੇ ਮੈਂ ਮੱਕੜ ਸਾਹਿਬ ਇੱਕ ਬੜੇ ਵੱਡੇ ਉਹਦੀ ਇਸ਼ੂ ਦੀ ਗੱਲ ਕਰਨ ਲੱਗਿਆ। ਦੇਖੋ, ਤੁਸੀਂ ਕਨਵੈਂਟ ਸਕੂਲ ਚਲੇ ਜਾਓ ਤਾਂ ਤੁਹਾਨੂੰ ਇੰਗਲਿਸ਼ ਸਿੱਖਣ ਨੂੰ ਮਿਲ ਸਕਦੀ ਹੈ, ਪਰ ਸਕਿੱਲ ਕਿੱਥੋਂ ਸਿੱਖੋਗੇ
ਇਹੀ ਗੱਲ ਹੈ ਕਿ ਉਹ ਭਾਸ਼ਾ ਹੈ ਸਿਰਫ, ਇਹ ਜਿਹੜੇ ਸਕਿੱਲ ਸਿਖਾਈ ਜਾ ਰਹੀ ਹੈ ਬਹੁਤ ਕਮਾਲ ਦੀ ਗੱਲ ਹੈ।
ਜੀ?
ਹੁਣ ਗੱਤਕਾ ਸਿਖਾ ਰਹੇ ਹੈ।
ਜਿਵੇਂ ਤੁਸੀਂ ਗੱਲ ਦੱਸੀ, ਜਿਵੇਂ ਤੁਸੀਂ ਗੱਲ ਦੱਸੀ ਵੀ ਉਹ ਇੱਕ 9ਵੀਂ ਕਲਾਸ ਦੀ ਬੱਚੀ ਗ੍ਰਾਫਿਕ ਬਣਾ ਰਹੀ ਸੀ, ਤਾਂ ਜਦੋਂ ਇਹ ਸਕਿੱਲ ਡਿਵੈਲਪ ਹੋਊਗੀ, ਇੰਗਲਿਸ਼ ਤਾਂ ਤੁਸੀਂ ਸਿੱਖ ਜਾਓਗੇ, ਪਰ ਗ੍ਰਾਫਿਕ ਥੋੜਾ ਤੁਹਾਨੂੰ ਇੰਗਲਿਸ਼ ਸਿਖਾ ਦੂਗੀ ਅੰਦਰ।
ਬਿਲਕੁਲ, ਪੂਰੇ ਸਕੂਲ ਦੀਆਂ ਕੰਧਾਂ ਤੇ ਤੁਹਾਨੂੰ ਉੱਥੇ ਨਾ ਕੁਛ ਨਾ ਕੁਛ ਖੁਣਿਆ ਹੋਇਆ ਮਿਲੂਗਾ। ਸਕੂਲ ਦੀ ਜਿਹੜਾ ਸਟਾਫ ਰੂਮ ਹੈ, ਉਹਦਾ ਨਾਂ ਹੈ ਮਹਾਰਾਣੀ ਜਿੰਦ ਕੌਰ ਸਟਾਫ ਰੂਮ। ਹੁਣ ਤੁਰੇ ਜਾਂਦੇ ਬੱਚਾ ਕੋਈ ਤਾਂ ਪੁੱਛੂਗਾ ਨਾ ਵੀ ਮਹਾਰਾਣੀ ਜਿੰਦ ਕੌਰ ਕੌਣ ਸੀ?
ਜੀ ਜੀ, ਇਤਿਹਾਸ ਵੀ ਹੈ ਜੀ,
ਤੁਸੀਂ ਇਤਿਹਾਸ ਦੱਸ ਦਿਓਗੇ, ਉਹਦੇ ਜ਼ਿਹਨ 'ਚ ਰਹੂਗਾ ਵੀ ਮੈਂ ਜਿਹੜੇ ਸਕੂਲ 'ਚ ਪੜ੍ਹੀ ਹਾਂ ਉੱਥੇ ਮਹਾਰਾਣੀ ਜਿੰਦ ਕੌਰ ਸਟਾਫ ਰੂਮ ਸੀ। ਜਿੰਦ ਕੌਰ ਕੌਣ ਸੀ? ਉਹ ਸ਼ੇਰੇ ਪੰਜਾਬ ਦੀ ਧਰਮ ਪਤਨੀ ਤੇ ਆਖਰੀ ਰਾਜੇ ਮਹਾਰਾਜਾ ਦਲੀਪ ਸਿੰਘ ਦੀ ਮਾਂ ਸੀ। ਫਿਰ ਉਹ ਕਹਾਣੀ ਦੱਸੂ ਕਿ ਤੁਹਾਡਾ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ।
ਮਾਂ ਸੇ
ਸੋਹਣ ਸਿੰਘ ਸੀਤਲ ਜਾ ਕੇ ਪੜ੍ਹ ਲਓਗੇ, ਬੱਚਿਆਂ ਨੂੰ ਛੋਟੀ ਉਮਰ ਤੋਂ ਇਤਿਹਾਸ ਦੇ ਨਾਲ ਜੋੜ ਲਓਗੇ। ਫਿਰ ਚੀਕਾਂ ਨਾ ਮਾਰਿਆ ਕਰੋ ਵੀ ਉੱਥੇ ਜਾ ਕੇ John Keats, William Wordsworth, Shakespeare ਦੇ ਮੈਕਬੈਥ ਤੇ ਜੂਲੀਅਸ ਸੀਜ਼ਰ ਪੜ੍ਹਦੇ ਹੋ।
ਜੀ
ਉਹ ਵੀ ਪੜ੍ਹੋ, ਦੁਨੀਆ ਭਰ ਦਾ ਲਿਟਰੇਚਰ ਪੜ੍ਹੋ। ਮੈਂ ਵੀ ਪੜ੍ਹਿਆ, ਇਹ ਸਾਰੇ ਮੈਂ ਪੜ੍ਹੇ ਆ। ਮੈਂ ਡੈਫੋਡਿਲਸ ਪੜ੍ਹ ਕੇ ਇੱਥੇ ਤੱਕ ਆਇਆ, ਪਰ ਮੈਂ ਨਾਲ ਹੀ ਨਾਲ ਨੰਦ ਲਾਲ ਨੂਰਪੁਰੀ ਨੂੰ ਵੀ ਪੜ੍ਹਦਾ, ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਵੀ ਪੜ੍ਹਦਾ, ਕਿਉਂਕਿ ਮੈਂ ਆਪਦੀ ਮਾਂ ਬੋਲੀ ਤੋਂ ਨਹੀਂ ਟੁੱਟਣਾ ਚਾਹੁੰਦਾ। ਇਹੀ ਤੁਸੀਂ ਚਾਹੁੰਦੇ ਹੋ ਨਾ, ਧਰਮ ਨਾਲ ਵੀ ਜੋੜੇ, ਮਾਂ ਬੋਲੀ ਨਾਲ ਵੀ ਜੋੜੇ, ਜੜ੍ਹਾਂ ਨਾਲ ਵੀ ਜੋੜੇ, ਤੁਹਾਨੂੰ ਮੋਰਲ ਵੈਲਿਊਜ਼ ਵੀ ਦੇਵੇ, ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ ਵੀ ਦੱਸੇ, ਤੇ ਪੂਰੇ ਗਲੋਬ ਦੇ ਵਿੱਚ ਜਿਹੜਾ ਕੰਪੀਟੀਟਿਵਨੈਸ ਹੈ ਉੱਥੇ ਜਾ ਕੇ ਵੀ ਤੁਹਾਡਾ ਬੱਚਾ ਵੱਡਾ ਹੋਵੇ। ਨਰਿੰਦਰ ਸਿੰਘ ਕਪਾਨੀ ਦੀ ਫੋਟੋ ਲਾਈ ਹੈ, ਦੱਸ ਰਹੇ ਹੋ ਬੱਚਿਆਂ ਨੂੰ ਵੀ ਇਹ ਫਾਦਰ ਆਫ ਫਾਈਬਰ ਆਪਟਿਕਸ ਹੈ।
ਜੀ, ਫਾਈਬਰ ਆਪਟਿਕਸ ਜੀ।
ਇਹਦੀ ਬਦੌਲਤ ਅੱਜ ਪੂਰੀ ਦੁਨੀਆ, ਮੋਗੇ ਦਾ ਸਰਦਾਰ ਅਮਰੀਕਾ ਜਾ ਕੇ ਧੁੰਮਾ ਪਾਇਆ ਸੀ, ਉਹਦੇ ਕਰਕੇ ਅੱਜ ਸਾਰੀ ਦੁਨੀਆ 'ਚ ਇੰਟਰਨੈਟ ਚੱਲ ਰਿਹਾ ਹੈ।
ਜੀ।
ਇਹ ਉਹ ਸਕੂਲ ਦੱਸ ਰਿਹਾ ਹੈ। ਸਕੂਲ ਚਾਰ ਸਾਹਿਬਜ਼ਾਦਿਆਂ ਬਾਰੇ ਵੀ ਦੱਸ ਰਿਹਾ ਹੈ। ਸਾਹਮਣੇ ਆਇਨਸਟਾਈਨ ਦੀ ਵੀ ਇੱਕ ਫੋਟੋ ਬਣੀ ਹੋਈ ਮੈਨੂੰ ਨਜ਼ਰ ਆਈ ਹੈ। ਤਾਂ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਭਗਤ ਪੂਰਨ ਸਿੰਘ ਦੀ ਵੀ ਤਸਵੀਰ ਹੈ ਕਿ ਭਗਤੀ ਦੇ ਦਰ ਦੇ ਬਾਹਰ ਜਿਹੜੀ ਸੇਵਾ ਕੀਤੀ ਭਗਤ ਪੂਰਨ ਸਿੰਘ ਨੇ। ਉਹ ਬੱਚੇ ਪੁੱਛਦੇ ਹੋਣਗੇ, ਮੈਮ ਇਹ ਕੌਣ ਨੇ? ਉਹ ਦੱਸਦੇ ਹੋਣਗੇ ਕਿ ਬੇਟਾ ਇਹ ਪਦਮ ਸ਼੍ਰੀ ਭਗਤ ਪੂਰਨ ਸਿੰਘ ਨੇ, ਜਿਨ੍ਹਾਂ ਨੇ ਬਾਣੀ ਗੁਰਸਿੱਖੀ ਕੱਲੀ ਸੁਣੀ ਤੇ ਪੜ੍ਹੀ ਨਹੀਂ, ਆਪਦੇ ਜੀਵਨ 'ਚ ਹੰਢਾਈ, ਜਿਨ੍ਹਾਂ ਨੇ ਸੜਕਾਂ ਤੋਂ ਤੁਰੇ ਜਾਂਦੇ ਪੱਥਰ ਤੇ ਰੋੜੇ ਚੱਕ ਚੱਕ ਕੇ ਆਪਦੇ ਬੈਗ 'ਚ ਪਾ ਲਏ, ਜਿਨ੍ਹਾਂ ਨੇ ਉਹ ਗੁਰੂ ਦੇ ਪਿਆਰੇ ਜਿਨ੍ਹਾਂ ਨੂੰ ਕਿਸੇ ਨੇ ਨਹੀਂ ਸਾਂਭਿਆ, ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜੇ 'ਚ ਜਾ ਕੇ ਸਾਂਭੇ। ਇਹ ਸਕੂਲ ਦੱਸੂਗਾ ਉਹਨਾਂ ਨੂੰ, ਉਹ ਕੰਧਾਂ ਦੱਸਣਗੀਆਂ।
ਜੀ।
ਤੇ ਜੇ ਤੁਸੀਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਇਹਨਾਂ ਮਾਡਲਾਂ ਨੂੰ ਆਪਦੇ ਘਰਾਂ 'ਚ ਲਿਆਓ, ਫਿਰ ਇਹ ਰੌਲਾ ਨਾ ਪਾਇਆ ਕਰੋ ਕਿ ਕ੍ਰਿਸਮਸ ਵੇਲੇ ਤੁਹਾਡੇ ਜਵਾਕ ਟੱਲੀ ਲੈ ਕੇ ਲਾਲ ਕੱਪੜੇ ਪਾ ਕੇ ਸੈਂਟਾ ਸੈਂਟਾ ਕਰਦੇ ਫਿਰਦੇ ਆ। ਫਿਰ ਇਹ ਵੀ ਤੁਹਾਨੂੰ ਹੱਕ ਨਹੀਂ ਹੈ।
ਜੀ।
ਧੰਨਵਾਦ।